Hello, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਜੀ ਆਪਾਂ Mathri. ਇਹਦੇ ਵਾਸਤੇ ਆਪਾਂ ਇੱਕ ਕੌਲੀ ਮੈਦੇ ਦੀ ਲਈ ਆ, ਇਹ ਜਮੈਣ ਲਈ ਆ ਜੀ। ਇਹ ਮੈਦੇ ਨੂੰ ਹੁਣ ਆਪਾਂ ਪਹਿਲਾਂ ਭਾਂਡੇ 'ਚ ਪਾ ਲਾਂਗੇ। ਉਸ ਤੋਂ ਬਾਅਦ ਇਹਦੇ 'ਚ ਥੋੜ੍ਹਾ ਜਿਹਾ ਆਪਾਂ ਰਿਫਾਇੰਡ ਪਾ ਕੇ ਮੋਮ ਪਾ ਲਾਂਗੇ। ਇਹਦੇ ਨਾਲ ਮਸਲ ਲਾਂਗੇ ਆਪਾਂ। 2 ਚਮਚ ਮੋਮ ਤੇ ਘਿਓ ਦੇ ਪਾਏ ਆਪਾਂ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਆਪਣੀ ਮੋਮ ਬਿਲਕੁਲ ਪਰਫੈਕਟ ਹੈ ਜੀ। ਇਸ ਤਰ੍ਹਾਂ ਦਾ ਟੈਕਸਚਰ ਹੋਣਾ ਚਾਹੀਦਾ, ਜਦ ਆਪਾਂ ਮੁੱਠੀ 'ਚ ਲਵਾਂਗੇ ਇਸ ਤਰ੍ਹਾਂ ਬਣਨਾ ਚਾਹੀਦਾ ਜੀ। ਹੁਣ ਆਪਾਂ ਇਹਨੂੰ ਪਾਣੀ ਨਾਲ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨ ਲਾਂਗੇ। ਪਾਣੀ ਤੁਸੀਂ ਥੋੜ੍ਹਾ ਥੋੜ੍ਹਾ ਪਾਉਣਾ, ਇਹ ਆਟਾ ਸਖਤ ਗੁੰਨਣਾ ਜੀ।
ਹੁਣ ਆਪਾਂ ਜਮੈਣ ਇਹਦੇ ਚ ਮਿਕਸ ਕਰ ਲਾਂਗੇ ਜੀ।
ਹੁਣ ਆਪਾਂ ਇਹਨੂੰ 5 ਮਿੰਟ ਢੱਕ ਕੇ ਰੱਖ ਦਾਂਗੇ ਜੀ। ਇਹ ਆਪਾਂ ਤੇਲ ਗਰਮ ਰੱਖ ਲਿਆ ਜੀ। ਇਹਨਾਂ ਨੂੰ ਤੇਲ ਨੂੰ ਪੂਰਾ ਗਰਮ ਕਰ ਲਾਂਗੇ ਚੰਗੀ ਤਰ੍ਹਾਂ। ਫਿਰ ਆਪਣਾ ਆਟਾ ਪੂਰਾ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਪੇੜੇ ਕਰ ਲਾਂਗੇ ਜੀ। ਹੁਣ ਆਪਾਂ ਇਹਦੀ ਰੋਟੀ ਵੇਲ ਲਾਂਗੇ ਜੀ। ਹੁਣ ਆਪਾਂ ਇਹਨੂੰ ਤੁਸੀਂ ਆਪਣੇ ਹਿਸਾਬ ਦੀ ਸ਼ੇਪ ਕੱਟ ਸਕਦੇ ਹੋ। ਆਪਾਂ ਲੰਬੀ ਸ਼ੇਪ 'ਚ ਕੱਟਾਂਗੇ ਜੀ। ਇਹ ਕੱਟੇ ਹੋਏ Mathri ਆਪਾਂ ਸਾਈਡ ਤੇ ਰੱਖ ਲਾਂਗੇ ਜੀ।
ਆਪਾਂ ਇਹਨਾਂ ਸਾਰਿਆਂ ਨੂੰ ਤਲ ਲਾਂਗੇ ਜੀ। ਇਹਨਾਂ ਨੂੰ ਸਿਮ ਗੈਸ ਤੇ ਹੌਲੀ ਹੌਲੀ ਪਕਾਉਣਾ ਜੀ, ਨਹੀਂ ਤਾਂ ਫਿਰ ਇੱਕ ਹੀ ਉੱਪਰੋਂ ਰੜ ਜਾਣਗੀਆਂ, ਵਿੱਚੋਂ ਕੱਚੀਆਂ ਰਹਿ ਜਾਣਗੀਆਂ। ਆ ਮੁੜ ਗਈ ਆ। ਆਪਣੀ Mathri ਬਣ ਕੇ ਤਿਆਰ ਹੈ ਜੀ। ਇਸੇ ਤਰ੍ਹਾਂ ਆਪਾਂ ਦੂਜਾ ਪੂਰ ਪਕਾ ਲਾਂਗੇ ਜੀ। ਆਪਣੀ Mathri ਬਣ ਕੇ ਤਿਆਰ ਹੈ ਜੀ। ਖਸਤਾ Mathri ਬਹੁਤ ਹੀ ਖਸਤਾ ਬਣੀ ਹੈ ਜੀ।